ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ, ਅਸੀਂ ਦੇਖ ਰਹੇ ਹਾਂ ਕਿ ਸਹਿਣੇ ਦਾ ਸਰਪੰਚ ਸੀਗਾ ਸੁਖਵਿੰਦਰ ਸਿੰਘ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਵਕਤ ਫੋਨ ਲਾਈਨ ਦੇ ਉੱਤੇ ਬੜਾ ਨਜ਼ਦੀਕੀ ਦੋਸਤ ਬੱਬੂ Pandher ਸਾਡੇ ਨਾਲ ਹੈ। ਬਈ ਕੀ ਗੱਲਬਾਤ ਹੋਈ ਹੈ ਜਿਹੜੀ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ?
ਗੱਲਬਾਤ ਬਾਈ ਜੀ, ਅਸੀਂ ਤਾਂ ਹੜ੍ਹਾਂ ਦੀ ਉਧਰ ਤਿਆਰੀ ਕਰੀ ਜਾਂਦੇ ਸੀ, ਬੈਨਰ ਲਾ ਕੇ ਗੁਰੂ ਘਰ ਅਰਦਾਸ ਕਰਾਉਣ ਦੀ ਤਿਆਰੀ ਕਰਦੇ ਸੀਗੇ, ਜਾਣਾ ਸੀਗਾ।
ਜੀ।
ਤੇ ਪਰ ਪਿੰਡ ਦੇ ਵਿੱਚੋਂ ਅਚਾਨਕ ਜਦੋਂ ਇਹ ਖਬਰ ਆਉਂਦੀ ਆ ਵੀ ਬਿੰਦਰ ਸਰਪੰਚ ਬਿੰਦਰ ਸਿੰਘ ਕਲਕੱਤੇ ਦੇ ਗੋਲੀ ਮਾਰੀ ਉਹਦੇ ਨਜ਼ਦੀਕੀ ਬੰਦੇ ਨੇ,
ਹੂੰ।
ਤੇ ਸਾਡਾ ਸਾਰਾ ਅਸੀਂ ਉੱਥੇ ਮੰਨ ਲਓ ਵੀ ਠੱਪ ਕੀਤਾ ਉਹ ਕੰਮ। ਤੇ ਮਨ ਇੰਨਾ ਕੁ ਦੁਖੀ ਆ ਬਾਈ ਵੀ ਦੱਸ ਨਹੀਂ ਸਕਦੇ ਤੁਹਾਨੂੰ।
ਜੀ।
ਜਿਹੜਾ ਕੋਈ ਬੰਦਾ ਮਾੜੀ ਪੰਜਾਬ ਦੀ ਗੱਲ ਕਰਦਾਗਾ, ਕੋਈ ਬੋਲਦਾਗਾ, ਉਹਦੇ ਤੇ ਇਹੋ ਜਿਹਾ ਕੁਛ ਉਹਨੂੰ ਪਿੱਛੇ ਸਾਜ਼ਿਸ਼ਾਂ ਦੇ ਅਧੀਨ।
ਜੀ। ਹੂੰ।
ਸਾਨੂੰ ਤਾਂ ਇਹੀ ਆ ਵੀ ਯਾਰ ਸਾਰੀ ਜ਼ਿੰਦਗੀ ਦਾ ਬੰਦਾ ਉਹ ਨਾਲ ਰਹਿਣ ਵਾਲਾ ਯਾਰ ਦੋਸਤ, ਵੀ ਇਹ ਕਾਰਨ ਹੋਇਆ ਕੀ ਆ, ਇਹ ਕਾਰਨ ਕੀ ਬਣਿਆ, ਕਿੱਥੋਂ ਬਣਿਆ, ਕੋਈ ਉਹਨੂੰ ਪਤਾ ਨਹੀਂ।
ਹੂੰ।
ਆ ਕੇ ਹੱਥ ਮਿਲਾਇਆ, ਉਹਨੇ ਆਖਿਆ ਵੀ ਕਿਤੇ ਹੱਥ ਮਿਲਾਇਆਗਾ, ਜਿਹੜੀ ਇੱਥੋਂ ਗੱਲ ਦੱਸਦੇ ਨੇ। ਹੁਣ ਸਾਡੇ ਨਜ਼ਦੀਕੀ ਮਿੱਤਰ ਇੱਥੇ ਸੀਗੇ ਕੋਲੇ, ਦਫ਼ਤਰ ਦੇ ਵਿੱਚ ਬੈਠਾ ਸੀ ਆਪਣੀ ਇਹਦੇ ਤੇ ਕੁਰਸੀ ਤੇ, ਉਹਦੇ ਆਪਣੀ ਸਿਰ 'ਚ ਗੋਲੀਆਂ ਮਾਰੀਆਂ ਗਈਆਂ।
ਹੂੰ। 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 ਇਹਦੇ 'ਚ ਕਾਰਨ ਜਿਹੜਾ ਮੇਜਰ ਕੀ ਪਤਾ ਲੱਗਿਆ? ਤੁਸੀਂ ਕਹਿ ਰਹੇ ਹੋ ਕਿ ਦਫ਼ਤਰ ਆਏ, ਹੱਥ ਮਿਲਾਇਆ, ਹੱਥ ਮਿਲਾ ਕੇ ਉਸ ਤੋਂ ਬਾਅਦ ਉਹਨਾਂ ਨੇ ਗੋਲੀਆਂ ਮਾਰ ਦਿੱਤੀਆਂ। ਕੋਈ ਰੰਜਿਸ਼ ਹੈ ਜਾਂ ਫਿਰ ਜਿਸ ਤਰੀਕੇ ਨਾਲ ਸੁਖਵਿੰਦਰ ਗੱਲ ਕਰਦਾ ਸੀਗਾ, ਬੋਲਦਾ ਸੀਗਾ, ਕੌਮੀ ਇਨਸਾਫ ਮੋਰਚੇ ਦੇ ਵਿੱਚ ਜਾਣਾ, ਹੋਰ ਮੋਰਚਿਆਂ ਦੇ ਵਿੱਚ ਜਾਣਾ।
ਹਾਂ, ਰੰਜਿਸ਼ ਤਾਂ ਜੀ ਦੇਖੋ, ਹਾਂ ਇਹੀ ਚੀਜ਼ਾਂ ਜਾਂਦੀਆਂ ਜੀ। ਗੱਲ ਸੁਣੋ ਮੇਰੀ, ਉਹ ਬੰਦਾ ਸੋਚ ਵੀ ਨਹੀਂ ਸਕਦੇ ਸੀ ਵੀ ਉਹ ਇਹਨੂੰ ਕਿਸ ਤਰ੍ਹਾਂ ਮਾਰ ਸਕਦਾ। ਉਹਨੂੰ ਪਿੱਛੇ ਅੱਲਾ ਸ਼ੇਰੀ ਕਿਹਨੇ ਦਿੱਤੀ ਹੈਗੀ, ਉਹਨੂੰ ਕੀ ਦਿੱਤਾ, ਕਿੱਥੋਂ ਥਾਪੜਾ ਮਿਲਿਆਗਾ।
ਹੂੰ। ਹੂੰ।
ਇਹ ਚੀਜ਼ ਤਾਂ ਇਹ ਇਹ ਚੀਜ਼ ਬਹੁਤ ਜ਼ਰੂਰੀ ਆ ਵੀ ਇਹਦਾ ਕਾਰਨ ਕੀ ਬਣਿਆ।
ਹੂੰ। ਹੂੰ।
ਇਹ ਇਹਦੇ ਤੱਕ ਪ੍ਰਸ਼ਾਸਨ ਵੀ ਚਲੋ ਇੱਥੇ ਆਇਆ ਵਾ ਤੇ ਸਾਰਾ ਆਪਣਾ ਰੋਡ ਜਾਮ ਆਗਾ ਇਸ ਟਾਈਮ ਆਪਣਾ ਸਹਿਣੇ ਦਾ ਜਿਹੜਾ ਮੇਨ ਹਾਈਵੇ ਰੋਡ ਹੈਗਾ ਉਹ ਜਾਮ ਆਗਾ।
ਜੀ। ਜੀ। ਹੂੰ।
ਲੋਕਾਂ ਦੇ ਵਿੱਚ ਬਾਈ ਗੁੱਸਾ ਬਹੁਤ ਜ਼ਿਆਦੇ, ਠੀਕ ਹੈ ਨਾ। ਇੱਕ ਐਡਾ ਪੰਜਾਬ ਦੀ ਗੱਲ ਕਰਨ ਵਾਲਾ, ਇੱਕ ਸੂਝਵਾਨ, ਇੱਕ ਪੜ੍ਹਿਆ ਲਿਖਿਆ, ਇੱਕ ਮਿੰਟ ਦੇ ਵਿੱਚ ਦੀ ਮਾਰ ਕੇ ਤੁਰ ਗਿਆ ਬੰਦਾ।
ਹੂੰ।
ਇਹ ਬੜੀ ਚਿੰਤਾ ਦਾ ਵਿਸ਼ਾ ਬਾਈ, ਪੰਜਾਬ ਦੇ ਹਾਲਾਤ ਕੀ ਬਣਦੇ ਜਾਂਦੇ ਆ।
ਬਿਲਕੁਲ। ਕੀ ਲੱਗਦਾ ਕਿ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਵੀ ਪ੍ਰਸ਼ਾਸਨ ਨੂੰ ਇਹਦੇ ਉੱਤੇ ਸਵਾਲ ਹੋ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਤਲ ਹੋਇਆ ਹੈ, ਇਹ ਕਤਲ ਤਾਂ ਪਹਿਲਾਂ ਰੈਕੀ ਰੂਕੀ ਕਰਕੇ ਉਹਦਾ ਕੀਤਾ ਹੋਣਾ ਕਿ ਵੀ ਇਸ ਤਰੀਕੇ ਨਾਲ।
ਹਾਂ, ਕਾਤਲ ਤਾਂ ਬਾਈ ਡਾਂਡ ਦਾਮ ਸੰਡ ਜਿਹੜਾ ਇਹਨਾਂ ਨੇ ਪਹਿਲਾਂ ਕਿਹਾ ਸੀਗਾ ਵੋਟਾਂ ਲਈ, ਉਹ ਉਸੇ ਦੀ ਲਾਈਨ ਹੀ ਲੱਗਦਾ ਵੀ ਉਹੀ ਕੁਛ ਆ ਵੀ ਜਿੱਥੇ ਵੀ ਤੱਕ ਸਾਨੂੰ ਜਿਹੜਾ ਵੀ ਸਾਡੇ ਖਿਲਾਫ ਕੋਈ ਬੋਲੂਗਾ, ਜਿੱਥੇ ਤੱਕ ਵੀ ਬੋਲੂਗਾ ਵੀ ਉਹਦੀ ਜ਼ਮਾਨਤ ਜਿਹੜੀ ਬੰਦ ਕੀਤੀ ਜਾਊਗੀ।
ਹੂੰ। ਹੂੰ।
ਲੱਗਦਾ ਤਾਂ ਇਹ ਆ ਬਾਈ ਇੱਥੋਂ।
ਹੂੰ। ਬਈ ਕੌਣ ਕੌਣ ਪਰਿਵਾਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਗੱਲ ਕਰਦੇ ਸੀਗੇ, ਇਹ ਤਾਂ ਪਹਿਲਾਂ ਹੀ ਕਿਹਾ ਹੋਇਆ ਸੀ ਨਾ ਕਿ ਵੀ ਕੀ ਲੱਗਦਾ ਕਿ ਵੀ ਮੇਰੇ ਗੋਲੀ ਵੀ ਵੱਜ ਸਕਦੀ ਹੈ, ਮੈਨੂੰ ਮਰਵਾ ਵੀ ਸਕਦੇ ਨੇ ਜਿਸ ਤਰ੍ਹਾਂ ਮੈਂ ਗੱਲ ਕਰਦਾ। ਹੁਣ ਪਰਿਵਾਰ 'ਚ ਕੌਣ ਕੌਣ ਹੈ ਬਈ?
ਹਾਂਜੀ, ਉਹਨੇ ਦੇਖੋ ਦੇਖੋ ਪਹਿਲਾਂ ਉਹਨਾਂ ਨੇ ਗੱਲ ਕਲੀਅਰ ਕਰਤੀ ਸੀ ਵੀ ਮੈਨੂੰ ਇਹ ਮਰਵਾ ਸਕਦੇ ਆ, ਠੀਕ ਹੈ ਨਾ, ਮੈਨੂੰ ਮਰਵਾ ਸਕਦੇ ਆ ਕਿ ਮੈਂ ਗੱਲ ਕਰ ਸਕਦੇ ਆ, ਉਹੀ ਆ।
ਹੂੰ। ਜੀ।
ਹੁਣ ਉਹ ਗੱਲ ਇਹ ਆ ਵੀ ਇਹਦੇ ਪਿੱਛੇ ਕੀ ਆ,
ਹੂੰ।
ਮੇਨ ਤਾਂ ਬਾਈ ਜੀ ਪਤਾ ਗੱਲ ਕੀ ਆ ਨਾ, ਸਾਰੀ ਮੇਨ ਤਾਂ ਇੱਥੇ ਜਾਣੀ ਵੀ ਇਹਦੇ ਪਿੱਛੇ ਕੀ ਆ, ਠੀਕ ਆ ਨਾ।
ਜੀ।
ਕੋਈ ਹੈ ਹੀ ਨਹੀਂ ਸੀ ਇਹੋ ਜਿਹੀ ਗੱਲਬਾਤ ਹੀ ਨਹੀਂ ਸੀ। ਅਸੀਂ ਆਪਦਾ ਕਾਰੋਬਾਰ ਕਰਦੇ ਸੀ ਉਧਰ, ਟਰੈਕਟਰਾਂ ਦੀ ਬਣਾਈ ਜਾਂਦੇ ਸੀ ਅੱਜ ਪ੍ਰੋਗਰਾਮ ਸਾਰਾ। ਇਹ ਤਾਂ ਜਦੋਂ ਅਚਾਨਕ ਸੁਣਿਆ, ਅਸੀਂ ਤਾਂ ਆਪ ਹੈਰਾਨ ਇਸ ਗੱਲੋਂ ਵੀ ਇੱਕ ਬੰਦਾ ਨਜ਼ਦੀਕੀ ਨਾ ਰਹਿਣ ਵਾਲਾ ਬੰਦਾ, ਪਰ ਇਹਦੇ ਪਿੱਛੇ ਕਾਰਨ ਕੀ ਆ, ਇਹ ਇਹ ਜ਼ਰੂਰ ਦੇਖਣਾ ਪਊਗਾ, ਕਿਉਂਕਿ ਵੀ ਐਡੀ ਉਹਦੀ ਖੁੰਦਕ ਕਿਸ ਕਾਰਨ ਹੋਈ, ਕਿਹਨੇ ਉਹਨੂੰ ਤੋਰਿਆ, ਕੀ ਕਾਰਨ ਬਣਿਆ, ਕੀ ਆ, ਇਹ ਇਹ ਬਾਈ ਬੜਾ ਜਿਹੜਾ ਹੈਗਾ ਚਿੰਤਾ ਦਾ ਵਿਸ਼ਾ।
ਹੂੰ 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 ਹੁਣ ਵੀ ਮੌਜੂਦਾ ਸਰਪੰਚ ਸੀਗੇ ਜਾਂ ਫਿਰ ਇਹ ਇਹਨਾਂ?
ਨਹੀਂ, ਇਹ ਸਾਬਕਾ ਸਾਬਕਾ ਸਰਪੰਚ ਸੀ।
ਓਕੇ, ਇਹਦੇ ਉੱਤੇ ਹੁਣ ਕੋਈ ਤੁਹਾਡੀ ਗੱਲਬਾਤ ਹੋਈ ਪ੍ਰਸ਼ਾਸਨ ਦੇ ਨਾਲ ਕਿ ਸਾਰੀ ਚੀਜ਼ ਨੂੰ ਲੈ ਕੇ?
ਪ੍ਰਸ਼ਾਸਨ ਇੱਥੇ ਆਇਆ ਹੋਇਆ ਜੀ, ਪ੍ਰਸ਼ਾਸਨ ਡੈੱਡ ਬੋਡੀ ਲਿਜਾਣ ਨੂੰ ਕਹਿੰਦਾ, ਜਿਹੜੇ ਸਾਡੇ ਲੋਕ ਨੇ ਉਹ ਡੈੱਡ ਬੋਡੀ ਚੱਕਣ ਨਹੀਂ ਦਿੰਦੇ, ਤੇ ਪ੍ਰਸ਼ਾਸਨ ਡੈੱਡ ਬੋਡੀ ਦੀ ਉਹ ਵੀ ਪ੍ਰਸ਼ਾਸਨ ਤਾਂ ਹੁਣ ਇਹੀ ਗੱਲ ਕਹਿੰਦਾ ਵੀ ਸਾਡਾ ਵੀ ਨਜ਼ਦੀਕੀ ਸੀ, ਸਾਨੂੰ ਵੀ ਨੇੜੇ ਸੀ।
ਹੂੰ ਜੀ। ਹੂੰ
ਪ੍ਰਸ਼ਾਸਨ ਨੇ ਤਾਂ ਜਿਹੜੀ ਆਪਦੀ ਕੋਈ ਮੰਨ ਲਓ ਵੀ ਕਾਰਵਾਈ ਜਾਂ ਕਰਨੀ ਆ ਜਾਂ ਗੱਲਬਾਤ, ਉਹਨਾਂ ਨੇ ਤਾਂ ਉਹੀ ਕਹਿਣੀ ਆ, ਉਹ ਉਹ ਕਰ ਰਹੇ ਆ ਜਿਹੜਾ ਉਹਨਾਂ ਦੇ ਆਪ ਦੇ ਅਧੀਨ ਆਉਂਦਾ ਗਾ।
ਹੂੰ
ਇਹ ਤਾਂ ਹੁਣ ਇੱਥੋਂ ਦੀ ਸਾਡੇ ਲੋਕਾਂ ਨੇ ਦੇਖਣਾ ਵੀ ਇਹ ਕਿਵੇਂ ਆ, ਪਰ ਲੋਕਾਂ ਦਾ ਜਿਹੜਾ ਗੁੱਸਾ ਬਾਈ ਬਹੁਤ ਆ ਤੇ ਇਹ ਵਧੂਗਾ ਵੀ ਇਸ ਤੋਂ ਬਾਅਦ।
ਹੂੰ ਹੂੰ ਇਹ ਧਰਨਾ ਲਾਇਆ ਗਿਆ, ਰੋਡ ਜਾਮ ਕੀਤਾ ਗਿਆ?
ਹਾਂ, ਧਰਨਾ ਲਾਇਆ ਗਿਆ ਬਾਈ, ਧਰਨਾ ਲਾਇਆ ਗਿਆ ਗਾ, ਰੋਡ ਜਾਮ ਆ ਤੇ ਗੱਲ ਆ ਹਜੇ ਥੋੜਾ ਟਾਈਮ ਹੋਇਆਗਾ, ਘੰਟੇ ਦੇ ਵਿੱਚ ਵਿੱਚ ਸਾਰੇ ਕਿਤੇ ਵੱਡੇ ਲੀਡਰ ਵੀ ਹੋਰ ਵੀ ਜਿਹੜੇ ਸਿਮਰਨਜੀਤ ਮਾਨ ਵਰਗੇ ਆ, ਹੋਰ ਵੀ ਆ ਇਸ ਚੀਜ਼ ਦੇ ਉੱਤੇ ਆ ਰਹੇ ਹੈਗੇ।
ਹੂੰ ਜੀ।
ਇਹ ਕੋਈ ਐਂ ਤਾਂ ਹੈ ਨਹੀਂ ਵੀ ਇੱਥੇ ਗੱਲ ਰੁਕਣੀ ਆ, ਠੀਕ ਆ ਨਾ।
ਹੂੰ ਕੋਈ ਵੱਡੇ ਅਧਿਕਾਰੀ ਤੁਹਾਡੀ ਗੱਲ ਸੁਣ ਰਹੇ ਆ ਕਿ ਇਸ ਜਾਂ ਇਸ ਗੱਲ ਨੂੰ ਨਾਲ?
ਹੁਣ ਤਾਂ ਦੇਖੋ ਜੀ ਡਿਪਟੀ ਸਾਹਿਬ ਨੇ ਆਪਣੇ ਇੱਥੋਂ ਤੱਕ ਵਾਲੇ ਗੱਲ, ਉਹ ਤਾਂ ਆਪਦੇ ਜਿਹੜੀ ਉਹਨਾਂ ਦੇ ਕਾਨੂੰਨ ਚ ਆਉਂਦੀ ਆ ਉਹ ਗੱਲ ਕਰ ਰਹੇ ਆ ਉਹ, ਪਰ ਜਿਹੜੀ ਲੋਕਾਂ ਦੀ ਆ, ਲੋਕ ਪ੍ਰਸ਼ਾਸਨ ਨੇ ਤਾਂ ਹੁਣ ਇਹੀ ਗੱਲ ਕਹੀ ਆ ਵੀ ਸਭ ਤੋਂ ਵੱਧ ਅਸੀਂ ਛਿੱਤਰ ਮਾਰਾਂਗੇ ਉਹਨਾਂ ਨੂੰ, ਸਭ ਤੋਂ ਵੱਧ ਛੇਤੀ ਫੜਾਂਗੇ।
ਹੂੰ ਹੂੰ
ਪ੍ਰਸ਼ਾਸਨ ਤਾਂ ਇਹ ਗੱਲ ਕਰ ਰਿਹਾ ਨਾ, ਡਿਪਟੀ ਸਾਹਿਬ ਨੇ ਤਾਂ ਇਹੀ ਗੱਲ ਕਹੀ ਆ, ਆਪਦਾ ਭਰੋਸਾ ਦਵਾਇਆ ਵੀ ਜਿਹੜੀ ਅਸੀਂ ਕਾਰਵਾਈ ਕਰ ਸਕਦੇ ਆ ਵੀ ਅਸੀਂ ਮੰਨ ਲਓ ਵੀ ਉਹਨੂੰ ਸਖਤ ਸਜ਼ਾ ਦੇਵਾਂਗੇ ਜਿਹੜੀ ਵੀ ਬਣੂਗੀ।
ਹੂੰ ਜੀ।
ਪ੍ਰਸ਼ਾਸਨ ਉਹ ਗੱਲ ਕਰਦਾ, ਪਰ ਉਹ ਤਾਂ ਹੁਣ ਲੋਕਾਂ ਦੇ ਉੱਤੇ ਤੇ ਜਿਹੜੀ ਇੱਥੋਂ ਦੀ ਪਰਿਵਾਰ ਆ ਜਾਂ ਲੋਕ ਆ ਨੇ ਉਹਨਾਂ ਦਾ ਦੇਖਣਾ ਪਊ ਨਾ ਵੀ ਉਹ ਕੀ ਚਾਹੁੰਦੇ ਆ।
ਬਿਲਕੁਲ। ਅੱਛਾ ਬਈ, ਜਿਹਨੇ ਗੋਲੀਆਂ ਚਲਾਈਆਂ ਸੀਗੀਆਂ ਉਹ ਜਾਣਕਾਰ ਸੀਗਾ ਬਾਈ ਦਾ?
ਜਾਣਕਾਰ ਸੀ ਬਾਈ ਨਾਲ, ਹੁਣ ਗੱਲ ਤਾਂ ਐ ਜੇ ਤਾਂ ਕੋਈ ਹੋਰ ਕਰਕੇ, ਉਹੀ ਤਾਂ ਗੱਲ ਆ ਵੀ ਨਾਲ ਰਹਿਣ ਵਾਲਾ ਬੰਦਾ ਕੋਈ ਨਹੀਂ ਆਉਣ ਸਾਰ ਕਹਿੰਦੇ ਹੱਥ ਮਿਲਾਉਣ ਨੂੰ ਗੱਲ, ਹੱਥ ਮਿਲਾਉਣ ਨੂੰ ਨੇ ਉਹਨੇ ਆਖਿਆ ਵੀ ਕਿਤੇ ਉਹ ਕੀਤਾ, ਕੁਰਸੀ ਤੇ ਉਹ ਬੰਦਾ ਬੈਠਾ ਸੀਗਾ, ਉਹਦੇ ਤੇ ਮੰਨ ਲਓ ਵੀ ਸਿਰ 'ਚ ਗੋਲੀ।
ਹੂੰ ਹੂੰ
ਹੁਣ ਗੱਲ ਤਾਂ ਇਹੀ ਚਿੰਤਾ ਨਾ ਵੀ ਜਿਹੜਾ ਇਹ ਹੋਇਆ ਕਿਉਂ ਆ, ਵੀ ਜਿਹੜਾ ਪਿੱਛੇ ਇੱਕ ਨਜ਼ਦੀਕੀ ਬੰਦਾ ਇਸ ਰੂਪ ਦੇ ਵਿੱਚ ਬਦਲ ਗਿਆ, ਉਹਦਾ ਕਾਰਨ ਵੀ ਉਹਦੇ ਪਿੱਛੇ ਕਾਰਨ ਕੀ ਹੈ।
ਹੂੰ ਹੂੰ ਕਾਰਨ ਕੀ ਹੈ? ਕਿ ਉਹ ਬੰਦਾ ਫਰਾਰ ਹੈ ਜਾਂ ਉਹਨੂੰ ਫੜ ਲਿਆ ਜਾਂ ਕਿਵੇਂ?
ਹਾਂ, ਫਰਾਰ ਕੇਰਾਂ ਤਾਂ ਇੱਥੋਂ ਫਰਾਰ ਹੀ ਹੋ ਗਿਆ ਜੀ ਉਦੋਂ ਮੌਕੇ ਤੇ ਤਾਂ, ਕਿਉਂਕਿ ਕੋਈ ਗੱਲਬਾਤ ਇੰਨਾ ਹੈ ਨਹੀਂ ਸੀ, ਦੋ ਚਾਰ ਜਾਣੇ ਸੀਗੇ ਇੱਥੇ ਲੰਘ ਗਿਆ ਉਹ।
ਜੀ।
ਹਾਂਜੀ,
ਉਹਦਾ ਪਰਿਵਾਰ ਵੀ ਇਸੇ ਪਿੰਡ ਦੇ ਵਿੱਚ ਹੀ ਰਹਿੰਦਾ ਕਿ ਜੇ ਉਹ ਅੱਗੇ ਪਿੱਛੇ ਕਿਸੇ ਹੋਰ ਪਿੰਡ ਦਾ?
ਨਹੀਂ ਪਰਿਵਾਰ ਵੀ ਉਹਦਾ ਇੱਥੇ ਹੀ ਆ, ਪਰਿਵਾਰ ਤਾਂ ਬਾਈ ਉਹ ਵੀ ਬਸ ਇੱਕ ਹੈ ਤਾਂ ਖਤਮ ਹੀ ਘਰੋਂ, ਠੀਕ ਹੈ ਨਾ।
ਹੂੰ
ਤੇ ਪਰਿਵਾਰ ਤਾਂ ਕਾਹਦੇ ਹੁੰਦੇ ਆ ਇਹੋ ਜਿਹੇ ਬੰਦਿਆਂ ਨੇ, ਹੁਣ ਕੀ ਪਰਿਵਾਰ ਨੇ ਕਿ ਜਿਨ੍ਹਾਂ ਨੇ।
ਹੂੰ ਬਿਲਕੁਲ। ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਓਕੇ ਓਕੇ ਬਾਈ।